ਇਹ ਸਨ ਕ੍ਰਿਸ਼ਨ ਕੁਮਾਰ ਜੀ। ਹੁਣ ਤੁਹਾਡੇ ਸਾਹਮਣੇ PSEB ਦੇ ਪ੍ਰਧਾਨ ਅਮਰਜੀਤ ਸਿੰਘ ਮੰਗਲੀ ਜੀ ਆਪਦੀ ਗੱਲ ਰੱਖਣਗੇ। ਉਹਨਾਂ ਤੋਂ ਬਾਅਦ ਬਲਜਿੰਦਰ ਸਿੰਘ ਜੀ ਮਾਨ। ਸਾਥੀ ਤਿਆਰ ਰਹਿਣ, ਅਮਰਜੀਤ ਸਿੰਘ ਜੀ ਮੰਗਲੀ।
ਸਭ ਤੋਂ ਪਹਿਲਾਂ ਜੋ ਸਾਡੇ ਠੇਕੇਦਾਰ ਵੀਰ, ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਤੋਂ ਜਾਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜਾਂ ਪਾਵਰਕੌਮ ਮੈਨੇਜਮੈਂਟ ਆ, ਜਿਹੜੇ ਮੀਟਿੰਗ ਦੇ ਵਿੱਚ ਸਮਝੌਤੇ ਹੋਏ ਹੋਏ ਨੇ, ਕੱਚੇ ਕੰਮ ਦੀਆਂ ਮੀਟਿੰਗਾਂ ਹੋਈਆਂ ਜਾਂ ਬਲਿਹਾਰ ਸਿੰਘ ਉਹਨਾਂ ਦੀ ਮੀਟਿੰਗ ਹੋਈ ਵੀ ਕੱਚੇ ਕਾਮਿਆਂ ਨੂੰ ਪੱਕਾ ਕੀਤਾ ਜਾਵੇ। ਜੇ ਪੱਕਾ ਨਹੀਂ ਕੀਤਾ ਜਾਂਦਾ, ਘੱਟੋ ਘੱਟ ਤਨਖਾਹ 30,000 ਰੁਪਏ ਗੱਲ ਹੋਣੀ ਬਣਦੀ ਆ। ਹੁਣ ਕਈ ਵਾਰ ਸਾਡੇ ਸਾਥੀ ਕਹਿੰਦੇ ਆ ਵੀ PSEB joint forum ਸਾਡੀ ਮੰਗ ਨਹੀਂ ਰੱਖੀ ਜਾਂਦੀ। ਆਹ ਮੰਗ ਪੱਤਰ ਜੀ ਮੇਰੇ ਕੋਲ, ਜਿਹੜੀ 2 ਜੂਨ ਨੂੰ ਮੀਟਿੰਗ ਹੋਈ ਆ, 2 ਜੂਨ ਨੂੰ ਆ, 2 ਜੂਨ 2025 ਨੂੰ ਠੇਕੇਦਾਰਾਂ ਨੂੰ ਪੱਕੇ ਕਰਨ ਦੀ ਗੱਲ ਤੀਜੀ ਮੰਗ ਹੈ ਰੱਖੀ ਗਈ ਆ। ਜਿਹੜੀ 2 ਜੂਨ ਨੂੰ ਮੀਟਿੰਗ ਹੋਈ ਮੋਹਾਲੀ ਦੇ ਵਿੱਚ ਬਿਜਲੀ ਮੰਤਰੀ ਹਰਪਾਲ ਸਿੰਘ ETO ਦੇ ਨਾਲ, ਉਹਦੇ ਵਿੱਚੋਂ ਸਹਿਮਤੀਆਂ ਬਣੀਆਂ, ਮੰਗਾਂ ਮੰਨਿਆ ਵੀ ਹਾਂ ਕਰੂੰਗਾ ਲਾਗੂ। ਜਿੰਨੀਆਂ ਸਹਿਮਤੀਆਂ ਬਣੀਆਂ 2 ਜੂਨ ਦੀ ਮੀਟਿੰਗ ਦੇ ਵਿੱਚ, ਉਹਨਾਂ ਵਿੱਚੋਂ ਇੱਕ ਵੀ ਮੰਗ ਨਹੀਂ ਮੰਨੀ ਗਈ। ਆਪਾਂ ਕਹਿ ਦਿੰਦੇ ਹਾਂ ਇੱਕ ਵੀ ਮੰਗ ਨਹੀਂ ਮੰਨੀ ਗਈ, ਜਿਸ ਕਰਕੇ PSEB joint forum ਨੇ ਫੈਸਲਾ ਕੀਤਾ ਵੀ ਹੁਣ ਆਉਣ ਵਾਲੀ 11 ਤੋਂ 12 ਜੁਲਾਈ ਤੱਕ ਧਰਨੇ ਲਾਉਣੇ ਆ ਤੇ 27 ਜੁਲਾਈ ਨੂੰ ਸਾਡੇ ਜਿੰਨੇ ਵੀ ਪਾਵਰਕੌਮ ਦੇ ਮੁਲਾਜ਼ਮ ਆ ਜਾਂ PSPCL ਦੇ ਮੁਲਾਜ਼ਮ ਆ, ਬਿਜਲੀ ਮੰਤਰੀ ਹਰਪਾਲ ਸਿੰਘ ETO ਨੂੰ ਫੇਰ ਘੇਰਨਗੇ ਜਾ ਕੇ। ਹੁਣ ਘੇਰਨਾ ਵੀ ਕੀ ਬਣਦਾ ਜੀ? ਪਹਿਲਾਂ ਬਹੁਤ ਵਾਰੀ ਘੇਰਿਆ ਪ੍ਰਧਾਨ ਉਹਨਾਂ ਨੇ, ਮੁੱਖ ਮੰਤਰੀ ਭਗਵੰਤ ਨੂੰ ਬਹੁਤ ਵਾਰੀ ਘੇਰਿਆ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਬਹੁਤ ਵਾਰੀ ਘੇਰਿਆ, ਪਰ ਸਰਕਾਰਾਂ ਹੱਦ ਤੋਂ ਵੱਧ ਬੇਈਮਾਨ ਹੋ ਚੁੱਕੀਆਂ ਨੇ। ਹਾਂ, ਜਿਹੜੀ ਗੱਲ ਕੀਤੀ ਸੀ ਪਹਿਲਾਂ ਵੀ ਸੱਚ ਤੇ ਝੂਠ ਦਾ ਟਾਕਰਾ ਹਮੇਸ਼ਾ ਹੀ ਹੁੰਦਾ ਰਿਹਾ। ਮੈਂ ਥੋੜ੍ਹੀ ਜਿਹੀ ਗੱਲ ਕਰ ਲਾਂ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਬਾਬਰ ਦੀ ਖੜਕਦੀ ਰਹੀ ਆ। ਉਦੋਂ ਬਾਅਦ ਗੁਰੂ ਅਰਜਨ ਦੇਵ ਜੀ ਜਹਾਂਗੀਰ ਬਾਦਸ਼ਾਹ ਦੀ ਖੜਕਦੀ ਰਹੀ ਆ। ਸੱਚ ਤੇ ਪਹਿਰਾ ਦਿੱਤਾ ਗੁਰੂ ਅਰਜਨ ਦੇਵ ਜੀ ਨੇ, ਜਹਾਂਗੀਰ ਝੂਠ ਬੋਲਦਾ ਸੀ। ਗੁਰੂ ਹਰਗੋਬਿੰਦ ਸਾਹਿਬ ਨੂੰ ਜਹਾਂਗੀਰ ਨੇ ਗਵਾਲੀਅਰ ਜੇਲ੍ਹ ਵਿੱਚ ਰੱਖਿਆ। ਉਸ ਤੋਂ ਬਾਅਦ ਗੱਲ ਚੱਲੀਏ ਆਪਾਂ ਨੌਵੇਂ ਪਾਤਸ਼ਾਹ, ਜਦੋਂ ਕਸ਼ਮੀਰੀ ਪੰਡਤਾਂ ਦਾ ਜਨੇਊ ਲਾਹੁਣਾ ਔਰੰਗਜ਼ੇਬ ਬਾਦਸ਼ਾਹ ਨੇ ਸ਼ੁਰੂ ਕਰਤਾ ਸੀ, ਤਾਂ ਉਹਨਾਂ ਦੇ ਜਨੇਊ ਦੀ ਖਾਤਰ, ਸੱਚ ਦੀ ਗੱਲ ਕਰਨ ਲੱਗਿਆ ਮੈਂ, ਗੁਰੂ ਤੇਗ ਬਹਾਦਰ ਜੀ ਨੇ ਸੀਸ ਦਿੱਤਾ। ਸੱਚ ਤੇ ਝੂਠ ਦਾ ਟਾਕਰਾ ਹੁੰਦਾ ਰਿਹਾ। 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ ਗੱਲ ਕਰੀਏ ਆਪਾਂ, ਔਰੰਗਜ਼ੇਬ ਬਾਦਸ਼ਾਹ ਮੌਕੇ, ਹਾਲੇ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਰੌਲਾ ਨਹੀਂ ਸੀ ਜ਼ਮੀਨ ਦਾ, ਕੋਈ ਹੋਰ ਜਾਇਦਾਦ ਦਾ ਰੌਲਾ ਨਹੀਂ ਸੀ, ਸਿਰਫ ਸੱਚ ਤੇ ਪਹਿਰਾ ਦਿੰਦੇ ਸੀ, ਜਿਸ ਕਰਕੇ ਤੇ ਸੱਚ ਤੇ ਝੂਠ ਦਾ ਟਾਕਰਾ ਹੁੰਦਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਨੇ ਭਾਵੇਂ ਆਪਣੇ ਚਾਰ ਸਾਹਿਬਜ਼ਾਦੇ ਸ਼ਹੀਦ ਕਰਾਏ, ਸਿੰਘ ਵੀ ਸ਼ਹੀਦ ਹੋਏ, ਮਾਤਾ ਗੁਜਰ ਕੌਰ ਜੀ ਨੇ ਸ਼ਹੀਦੀਆਂ ਪਾਈਆਂ, ਸਾਨੂੰ ਆਪ ਨੂੰ ਪਤਾ। ਸੱਚ ਤੇ ਝੂਠ ਦਾ ਟਾਕਰਾ ਹੁੰਦਾ ਰਿਹਾ, ਆਉਣ ਵਾਲੇ ਸਮੇਂ 'ਚ ਹੁੰਦਾ ਰਹੂਗਾ। ਸਾਨੂੰ ਇਹ ਸੰਤਾਪ ਕਿਉਂ ਭੋਗਣਾ ਪਿਆ? ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ 1802 ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ, ਕੁਝ ਸਮਾਂ ਅੰਗਰੇਜ਼ਾਂ ਨੇ ਰਾਜ ਕੀਤਾ। ਅੰਗਰੇਜ਼ਾਂ ਦੇ ਮਨ ਦੀ ਸੋਚ ਸੀਗੀ ਵੀ ਸਿੱਖਾਂ ਨੂੰ ਸਿੱਖਾਂ ਦਾ ਬਣਦਾ ਹੱਕ ਮਿਲਣਾ ਚਾਹੀਦਾ। ਪਾਕਿਸਤਾਨ ਦੇ ਵਿੱਚੋਂ ਰਾਮ ਲੂਹ, ਹਿੰਦੂਆਂ ਵਿੱਚੋਂ ਜਵਾਹਰ ਲਾਲ ਨਹਿਰੂ ਤੇ ਆਪਣੇ ਪੰਜਾਬੀਆਂ ਵਿੱਚੋਂ ਬਲਦੇਵ ਸਿੰਘ ਬੇਈਮਾਨ, ਬੁੱਚੜ ਕਹਿ ਲਈਏ ਆਪਾਂ। ਇਹਨਾਂ ਦੀ ਮੀਟਿੰਗ ਪਹਿਲਾਂ ਦਿੱਲੀ ਹੋਈ। ਜੋ ਪਾਕਿਸਤਾਨ ਦਾ ਰਾਮ ਲੂਹ ਸੀਗਾ, ਉਹ ਕਹਿੰਦਾ ਵੀ ਸਾਨੂੰ ਸਾਡਾ ਬਣਦਾ ਹੱਕ ਪਾਕਿਸਤਾਨ ਸਾਨੂੰ ਮਿਲਣਾ ਚਾਹੀਦਾ। ਉਹ ਕਹਿੰਦਾ ਪਾਕਿਸਤਾਨ ਦਈਏ ਕੀ? ਉਹਨੇ ਰੁਮਾਲ ਵਿਛਾਤਾ, ਕਹਿੰਦਾ ਮੈਨੂੰ ਰੁਮਾਲ ਨਾਲ ਦੇ ਦਿਓ, ਅਸੀਂ ਆਪੇ ਵਧਾ ਲਾਂਗੇ। ਜਵਾਹਰ ਲਾਲ ਨਹਿਰੂ ਨੇ ਕਿਹਾ ਮੈਨੂੰ ਹਿੰਦੁਸਤਾਨ ਦੇ ਦਿਓ। ਬਲਦੇਵ ਸਿੰਘ ਨਾਲ ਗੱਲ ਕੀਤੀ ਗਈ, ਬਲਦੇਵ ਸਿੰਘ ਚੁੱਪ ਰਿਹਾ। ਉਸ ਤੋਂ ਬਾਅਦ ਫਿਰ ਕਲਕੱਤੇ ਵਿੱਚ ਮੀਟਿੰਗ ਹੋਈ। ਕਲਕੱਤੇ ਦੇ ਵਿੱਚ ਜਵਾਹਰ ਲਾਲ ਨਹਿਰੂ, ਪਾਕਿਸਤਾਨ ਦਾ ਰਾਮ ਲੂਹ ਤੇ ਹਿੰਦੂ ਆਪਣੇ ਪੰਜਾਬੀਆਂ ਦਾ ਬਲਦੇਵ ਸਿੰਘ ਗਿਆ। ਇਹ ਬਲਦੇਵ ਸਿੰਘ ਸਰਾਂ ਨਹੀਂ ਹੈਗਾ, ਬਲਦੇਵ ਸਿੰਘ ਫੂਲ ਸੀਗਾ, ਜਿਹਦੀਆਂ ਫੈਕਟਰੀਆਂ ਪੰਜਾਬ ਤੋਂ ਬਾਹਰ ਸੀ ਉਦੋਂ। ਉੱਥੇ ਮੀਟਿੰਗ ਹੋਈ, ਜਵਾਹਰ ਲਾਲ ਨਹਿਰੂ ਨੂੰ ਹਿੰਦੁਸਤਾਨ ਮਿਲ ਗਿਆ ਤੇ ਰਾਮ ਲੂਹ ਨੂੰ ਪਾਕਿਸਤਾਨ ਮਿਲ ਗਿਆ। ਬਲਦੇਵ ਸਿੰਘ ਚੁੱਪ ਰਿਹਾ। ਇੰਗਲੈਂਡ ਵਾਲਿਆਂ ਨੇ ਕਿਹਾ ਵੀ ਤੂੰ ਭਾਈ ਇੱਕ ਦਿਨ ਸਾਡੇ ਕੋਲ ਰੁਕ। ਉਹਨੇ ਸਾਰੀ ਗੱਲ ਜਵਾਹਰ ਲਾਲ ਨਹਿਰੂ ਨੂੰ ਦੱਸ ਦਿੱਤੀ ਵੀ ਮੈਨੂੰ ਕਹਿੰਦਾ ਇੱਕ ਦਿਨ ਰੁਕ। ਉਸ ਸਮੇਂ ਹਿੰਦੂ ਤਾਂ ਅੱਜ ਵੀ ਨਹੀਂ ਚਾਹੁੰਦੇ ਭਾਈ, ਕੋਈ ਮੇਰਾ ਵੀਰ ਗੁੱਸਾ ਨਾ ਕਰਿਓ, ਹਿੰਦੂ ਅੱਜ ਵੀ ਸਿੱਖਾਂ ਨੂੰ ਸਹੀ ਸਲਾਮਤ ਨਹੀਂ ਚਾਹੁੰਦੇ। ਤੇ ਜਵਾਹਰ ਲਾਲ ਨਹਿਰੂ ਨੇ ਕਿਹਾ ਵੀ ਤੂੰ ਕਮਲਾ ਹੋਇਆ, ਤੇਰੀਆਂ ਫੈਕਟਰੀਆਂ ਤਾਂ ਪੰਜਾਬ ਤੋਂ ਬਾਹਰ ਨੇ। ਤੇ ਚੁੱਪ ਕਰਕੇ ਇੱਕੋ ਜਹਾਜ਼ ਵਿੱਚ ਟਿਕਟ ਕਟਾ ਕੇ ਪੰਜਾਬ ਆ ਵੱਜੇ। 1947 ਵਿੱਚ ਸਾਡਾ ਹਿੰਦੁਸਤਾਨ ਆਜ਼ਾਦ ਹੋਇਆ। ਪੰਜਾਬੀ ਸੂਬਾ, ਸੂਬੀ ਛੋਟੀ ਸਾਨੂੰ ਨਵੰਬਰ 1966 ਵਿੱਚ ਮਿਲੀ ਆ। ਇਹ ਸੋਚਣ ਵਾਲੀ ਗੱਲ ਆ ਭਰਾਵੋ, ਸਾਡੇ ਸਿੱਖਾਂ ਨਾਲ ਧੱਕਾ ਹੁੰਦਾ ਰਿਹਾ, ਆਉਣ ਵਾਲੇ ਸਮੇਂ ਧੱਕਾ ਹੁੰਦਾ ਰਹੂਗਾ। ਮੈਂ ਤਾਂ ਹੁਣ ਪਰਮਾਤਮਾ ਅੱਗੇ ਅਰਦਾਸ ਕਰ ਸਕਦਾ ਜੀ, ਕਿਉਂ ਭਗਵੰਤ ਮਾਨ ਨੂੰ ਮਿਲ ਲਏ, CMD ਨੂੰ ਮਿਲ ਲਏ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਮਿਲ ਲਏ, ਚੰਨੀ ਹੋਣੀ ਚਲੇ ਗਏ, ਕੈਪਟਨ ਹੋਣੀ ਮਰਨ ਦੇ ਕਿਨਾਰੇ ਆਏ ਹੋਏ ਨੇ। ਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੇ ਜਿਹੜੇ ਕੱਚੇ ਕਾਮੇ ਆ, 20-20 ਸਾਲ ਤੋਂ ਇਹ ਕੰਮ ਕਰਦੇ ਆ, ਕਿਸੇ ਚੰਗੇ ਮਨ ਵਿੱਚ ਵਸ ਕੇ ਕਿਸੇ ਚੰਗੇ ਮੰਤਰੀ ਦੇ ਵੀ ਇਹ ਸਾਡੇ ਕਾਮੇ ਵਰਕ ਚਾਰਜ ਹੋ ਜਾਣ, ਬਸ ਵਰਕ ਚਾਰਜ ਹੋ ਜਾਣ ਜੀ, ਇੰਨਾ ਹੀ ਬਹੁਤ ਆ। ਕਿਉਂਕਿ ਰੈਗੂਲਰ ਹੋਵਾਂਗੇ, ਸ਼ਰਤਾਂ ਬਹੁਤ ਨੇ, ਸਾਨੂੰ ਪਤਾ। ਇਹ ਕਹਿੰਦੇ ਤੁਸੀਂ ਡਿਪਲੋਮਾ ਨਹੀਂ ਕੀਤਾ, ਤੁਸੀਂ ITI ਨਹੀਂ ਕੀਤੀ ਹੋਈ, ਤੁਸੀਂ ਟੈਸਟ ਪਾਸ ਨਹੀਂ ਕੀਤਾ। ਵਰਕ ਚਾਰਜ ਦੀ ਕੋਈ ਕੰਡੀਸ਼ਨ ਨਹੀਂ। ਮੈਂ ਪ੍ਰਧਾਨ ਜਗਰੂਪ ਸਿੰਘ ਨੂੰ ਵੀ ਕਹਿਣਾ ਇੱਥੋਂ ਸਟੇਜ ਤੋਂ ਵੀ ਜਦੋਂ ਵੀ ਮੀਟਿੰਗ ਹੁੰਦੀ ਆ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਵੀ ਸਾਨੂੰ ਬਾਈ ਤੁਸੀਂ ਵਰਕ ਚਾਰਜ ਕਰੋ, ਕੋਈ ਉਮਰ ਦੀ ਕੰਡੀਸ਼ਨ ਨਹੀਂ ਹੈਗੀ, ਉਮਰ ਦੀ ਵੀ ਕੋਈ ਕੰਡੀਸ਼ਨ ਨਹੀਂ ਹੈਗੀ। ਜਦੋਂ ਵਰਕ ਚਾਰਜ ਹੋ ਗਏ, ਇਹ ਬੋਰਡ ਦੀ ਪਾਲਿਸੀ ਆ, ਜਿਹੜੇ ਬੰਦੇ ਨੂੰ 10 ਸਾਲ ਹੋ ਗਏ ਉਹਨੂੰ ਰੈਗੂਲਰ ਕਰਨਾ ਪਊਗਾ। ਵਰਕ ਚਾਰਜ ਬੰਦੇ ਨੂੰ ਪੂਰੀ ਬੇਸਿਕ DA ਹੋਰ ਭੱਤੇ ਮਿਲਦੇ ਆ, ਜਨਰੇਸ਼ਨ ਮਿਲਦਾ। ਜੇ ਸਾਡੇ ਬੋਰਡ ਦੇ ਵਿੱਚ 30-30 ਹਜ਼ਾਰ ਰੁਪਏ ਜਨਰੇਸ਼ਨ ਲੈਂਦੇ ਆ, ਤੁਹਾਨੂੰ ਤਾਂ 13,000 ਰੁਪਏ ਸਿਰਫ ਤਨਖਾਹ ਮਿਲਦੀ ਆ, ਤਾਂ ਤੁਹਾਨੂੰ ਵੀ ਜਨਰੇਸ਼ਨ ਲਾਗੂ ਹੋਊਗਾ। ਮੇਰੀ ਪਰਮਾਤਮਾ ਅੱਗੇ ਅਰਦਾਸ ਆ, ਤੀਨੇ ਤਾਪ ਨਿਵਾਰਨ ਹਾਰਾ, ਦੁੱਖ ਅੰਦਰ ਸੁਦਾਸ, ਤਾਂ ਕੋ ਵਿਘਨ ਕੋ ਲਾਗੇ, ਜਾਂ ਕੀ ਪ੍ਰਭ ਅੱਗੇ ਅਰਦਾਸ। ਪਰਮਾਤਮਾ ਅੱਗੇ ਅਰਦਾਸ ਕਿਤੇ ਵੀ ਕੀਤੀ ਜਾ ਸਕਦੀ ਹੈ ਜੀ। ਇਹ ਕਹਿੰਦੇ ਗੁਰਦੁਆਰੇ ਜਾ ਕੇ ਅਰਦਾਸ ਕਰਨੀ ਆ, ਕਿਤੇ ਵੀ ਅਰਦਾਸ ਕੀਤੀ ਜਾ ਸਕਦੀ ਆ। ਮੱਖਣ ਸ਼ਾਹ ਲਵਾਣੇ ਨੇ ਕਿੱਥੇ ਅਰਦਾਸ ਕੀਤੀ, ਮਾਤਾ ਭਾਗਵਤੀ ਨੇ ਕਿੱਥੇ ਅਰਦਾਸ ਕੀਤੀ, ਤੇ ਇਹ ਸੋਚਣ ਵਾਲੀਆਂ ਗੱਲਾਂ ਨੇ। ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਬਸ। ਸਾਨੂੰ ਇਹਨਾਂ ਕਿਸੇ ਮੈਨੇਜਮੈਂਟ ਤੋਂ, ਕਿਸੇ ਤੋਂ ਕੋਈ ਆਸ ਨਹੀਂ। ਹਾਂ, ਜੇ ਪਰਮਾਤਮਾ ਕਿਰਪਾ ਕਰੂਗਾ, ਫਿਰ ਅਸੀਂ ਵਰਚਾ 'ਚ ਵੀ ਹੋਵਾਂਗੇ ਤੇ।